ਜਸਵਿੰਦਰ ਭੱਲੇ ਨੇ ਐਵੇਂ ਨਹੀਂ ਕਿਹਾ, ਕਹਿੰਦਾ ਟਿੱਕਾ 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 ਮੁੰਡਾ ਜੱਚਦਾ ਹੀ ਉਹ ਆ ਜਿਹਨੇ ਪਾਇਆ ਕੁੜਤਾ ਪਜਾਮਾ ਚਿੱਟਾ। ਤਿੰਨ ਤਿੰਨ ਹਜ਼ਾਰ ਦੇ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਕੁੜਤੇ ਪਜਾਮੇ, ਇੱਥੇ ਸੱਤ ਸੌ ਰੁਪਏ ਦੇ ਵਿੱਚ। ਜਿਹੜੇ ਬਾਜ਼ਾਰਾਂ ਦੇ ਵਿੱਚ ਕੋਟ ਪੈਂਟ ਤੁਸੀਂ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਆ, ਇੱਥੇ ਤੁਹਾਨੂੰ ਅਸੀਂ ਦਵਾਂਗੇ ਦੋ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਸਿਲਾਈ ਕਰਕੇ, ਤਿੰਨ ਪੀਸ ਕੋਟ ਪੈਂਟ ਦਵਾਂਗੇ ਸੈਂਤੀ ਸੌ ਸੱਠ 'ਚ। ਤੁਸੀਂ ਸ਼ਰਟਾਂ ਲੈਣੀਆਂ ਹੈਗੀਆਂ, ਵੱਡੇ ਵੱਡੇ ਸ਼ੋਰੂਮਾਂ ਜਾਂਦੇ ਹੋ, ਦੁਕਾਨਾਂ ਤੇ ਜਾਂਦੇ ਹੋ, ਇਹ ਬਹੁਤ ਤੁਹਾਨੂੰ ਮਹਿੰਗੀਆਂ ਲਾਉਂਦੇ ਆ, ਕੱਪੜਾ ਕੁਆਲਿਟੀ ਬਹੁਤ ਵੀਕ ਹੁੰਦੀ ਆ। ਤੁਹਾਨੂੰ ਅਸੀਂ ਕੁਆਲਿਟੀ ਬਹੁਤ ਸੋਹਣੀ ਦੇਣੀ ਆ। ਦੇਖੋ ਤੁਸੀਂ ਚੈੱਕ ਕਰ ਲਓ ਕੱਪੜਾ ਕਿੰਨਾ ਸੋਹਣਾ। Matushree Dastar ਅਸਲ ਰੰਗ ਸਦਾਈ ਦੇ ਪੰਜਾਬ ਦੇ ਮੁੰਡੇ ਜਿਹੜੇ ਦਸਤਾਰਾਂ ਸਿਉਂਦੇ ਉਹਨਾਂ ਦਾ ਨੰਬਰ ਇੱਕ ਫੇਵਰਟ ਬ੍ਰਾਂਡ ਇਹ ਬਣ ਚੁੱਕਾ। ਲਓ, ਚਾਹੇ ਤੁਸੀਂ ਐਸਡੀਐਮ ਹੋ, ਤੁਸੀਂ ਡੀਐਸਪੀ ਹੋ, ਤੁਸੀਂ ਐਸਐਸਪੀ ਹੋ, ਤੁਸੀਂ ਇਹ ਵੱਡੇ ਵੱਡੇ ਅਫਸਰ ਜਿਹੜੇ ਪੈਂਟਾਂ ਦੇ ਨਾਲ ਬਲੇਜ਼ਰਾਂ ਪਾਉਂਦੇ, ਉਹਨਾਂ ਦੇ ਲਈ ਇੱਥੇ ਬਹੁਤ ਸਾਰੇ ਡਿਜ਼ਾਈਨ ਆ ਗਏ, ਰੇਟ ਬੜੇ ਘੱਟ ਹੈਗੇ।
ਕਹਿੰਦੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਬਾਜ਼ਾਰ 'ਚ ਰੈਂਟ ਚੱਲਦਾ, ਪਰ ਇਹ ਸ਼ੇਰਵਾਨੀਆਂ ਪੰਜ ਸੱਤ ਹਜ਼ਾਰ 'ਚ ਰੈਡੀ ਸਟਿਚ ਕਰਕੇ ਦੇ ਦਾਂਗੇ।
ਭਾਵੇਂ ਤੁਸੀਂ ਕੋਟ ਪੈਂਟ ਲੈਣਾ, ਕੁੜਤੇ ਪਜਾਮੇ ਲੈਣੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ ਭਾਵੇਂ ਲੈਣੀਆਂ, ਪੈਂਟਾਂ ਸ਼ਰਟਾਂ, ਤੇ ਚੁੱਪ ਕਰਕੇ Matushree Dastar Putlighar Chownk ਸ਼੍ਰੀ ਅੰਮ੍ਰਿਤਸਰ ਸਾਹਿਬ ਆ ਜਾਓ। ਤੇ ਹੁਣ ਮੈਂ ਤੁਹਾਨੂੰ ਅੰਦਰ ਵੀ ਲੈ ਕੇ ਜਾਣਾ, ਇਹ ਕੋਈ ਛੋਟੀ ਹੱਟੀ ਨਹੀਂ ਹੈਗੀ। ਜਾਂ ਤੁਸੀਂ ਆਉਂਗੇ ਤਾਂ ਤੁਹਾਨੂੰ ਲੱਗੂਗਾ ਵੀ ਵਾਕਈ ਤੁਸੀਂ ਇੱਕ ਰਾਇਲ, ਤੁਸੀਂ ਲਗਜ਼ਰੀ ਮਾਲ ਦੇ ਵਿੱਚ ਆ ਗਏ ਆ। ਵੈਸੇ ਵੀ ਜਸਵਿੰਦਰ ਭੱਲੇ ਨੇ ਐਵੇਂ ਨਹੀਂ ਕਿਹਾ, ਕਹਿੰਦਾ ਟਿੱਕਾ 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 ਮੁੰਡਾ ਜੱਚਦਾ ਹੀ ਉਹ ਆ ਜਿਹਨੇ ਪਾਇਆ ਕੁੜਤਾ ਪਜਾਮਾ ਚਿੱਟਾ। ਚਿੱਟੇ ਕੁੜਤੇ ਪਜਾਮੇ ਲੈ ਜਾਓ, ਕਲਰਫੁੱਲ ਕੁੜਤੇ ਪਜਾਮੇ ਲੈ ਜਾਓ, ਬਲੇਜ਼ਰ ਲੈ ਜਾਓ, ਸਾਰਿਆਂ ਦੇ ਵਿੱਚ ਬਾਈ ਜੀ ਕਹਿੰਦੇ ਕੋਟ ਪੈਂਟ ਕੁੜਤੇ ਪਜਾਮੇ 'ਚ ਆਫਰਾਂ ਬੜੀਆਂ ਲੱਗ ਗਈਆਂ, ਦੱਸ ਦਿਓ।
ਬਿਲਕੁਲ ਜੀ, ਬਹੁਤ ਵੱਡੀਆਂ ਆਫਰਾਂ ਲੱਗੀਆਂ। ਚਿੱਟਾ ਕੁੜਤਾ ਪਜਾਮਾ ਕੱਲਾ ਨਹੀਂ, ਚਿੱਟੇ ਕੁੜਤੇ ਪਜਾਮੇ 'ਚ Giza cotton, linen cotton, paper cotton, ਆ ਮੈਟੀ ਵੀ ਆ ਚੈੱਕ ਕਰੋ ਜੀ। ਸ਼ਕੀਨ ਗੱਭਰੂ ਕਹਿੰਦੇ ਤਿਆਰ ਬਰ ਤਿਆਰ ਹੋ ਗਿਆ ਚਿੱਟੇ ਕੁੜਤੇ ਪਜਾਮੇ ਪਾ ਕੇ। ਐਤਕੀਂ ਗਰਮੀਆਂ 'ਚ ਪੈਂਟਾਂ ਸ਼ਰਟਾਂ ਰੈਡੀਮੇਡ ਨਹੀਂ ਪਾਉਣੀਆਂ, ਅੰਮ੍ਰਿਤਸਰ ਵਾਲਿਆਂ ਨੇ ਪਾਉਣੇ ਕੁੜਤੇ ਪਜਾਮੇ।
ਆ ਦੇਖੋ ਜੀ, ਇਹਦੇ ਵਿੱਚ ਬਹੁਤ ਤਰ੍ਹਾਂ ਦੇ ਬ੍ਰਾਂਡ ਆ, ਚਾਹੇ ਤੁਸੀਂ ਪਠਾਨੀ ਬਣਾ ਲਓ, ਚਾਹੇ ਤੁਸੀਂ ਸਲਵਾਰ ਵਾਲਾ ਬਣਾ ਲਓ, ਭਾਵੇਂ ਤੁਸੀਂ ਕੁੜਤਾ ਪਜਾਮਾ ਬਣਾ ਲਓ, ਚਾਹੇ ਤੁਸੀਂ ਪੈਂਟ ਵਾਲਾ ਬਣਾ ਲਓ ਤੇ ਭਾਵੇਂ ਤੁਸੀਂ ਲਾਸਟਿਕ ਵਾਲਾ ਬਣਾ ਲਓ, ਹਰ ਇੱਕ ਤਰ੍ਹਾਂ ਦੀ ਵੈਰਾਈਟੀ। ਜਿਹੜੇ ਸਾਡੇ ਟੇਲਰ ਆ ਨਾ, ਉਹ ਵੀ ਕਹਿੰਦੇ ਬਹੁਤ ਨੰਬਰ ਇੱਕ ਹੈਗੇ ਆ। ਜਿਹੜੇ ਤਿੰਨ ਤਿੰਨ ਹਜ਼ਾਰ ਦੇ ਤੁਸੀਂ ਬਾਜ਼ਾਰ 'ਚ ਜਾ ਕੇ ਲੈਂਦੇ ਹੋ ਕੁੜਤੇ ਪਜਾਮੇ, ਇੱਥੇ ਸੱਤ ਸੌ ਰੁਪਏ ਦੇ ਵਿੱਚ ਉਹੀ ਕੱਪੜਾ ਤੁਹਾਨੂੰ ਮਿਲ ਜਾਣਾ। ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਹੈਗੇ ਆ।
ਸੱਤ ਸੌ ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੈ। ਗੀਜ਼ਾ ਕਾਟਨ 'ਚ ਵੀ ਰੰਗ ਮਿਲ ਜਾਣਗੇ, ਲੇਲਣ 'ਚ ਵੀ ਮਿਲ ਜਾਣਗੇ, ਮੈਟੀ 'ਚ ਵੀ ਮਿਲ ਜਾਣਗੇ, ਡੋਬੀ 'ਚ ਵੀ ਮਿਲ ਜਾਣਗੇ। ਰੰਗਾ ਮੇਚੀ ਦੀ ਕਮੀ ਨਹੀਂ ਕੁੜਤੇ ਪਜਾਮੇ 'ਚ।
ਸੋ ਕੁੜਤੇ ਪਜਾਮੇ ਨਾਲ ਨਾਲ ਤੁਸੀਂ ਲੈਣੇ ਆ ਕੋਟ ਪੈਂਟ। ਜਿਹੜੇ ਬਾਜ਼ਾਰਾਂ ਦੇ ਵਿੱਚ ਕੋਟ ਪੈਂਟ ਤੁਸੀਂ ਦਸ ਦਸ ਹਜ਼ਾਰ ਰੁਪਏ ਦੇ ਲੈਂਦੇ ਆ, ਇੱਥੇ ਤੁਹਾਨੂੰ ਅਸੀਂ ਦਵਾਂਗੇ ਦੋ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ, ਤਿੰਨ ਪੀਸ ਕੋਟ ਪੈਂਟ ਦਵਾਂਗੇ ਸੈਂਤੀ ਸੌ ਸੱਠ ਚ, ਜਿਹੜਾ ਬਾਜ਼ਾਰ ਦੇ ਵਿੱਚ ਪੰਦਰਾਂ ਹਜ਼ਾਰ ਰੁਪਏ ਦਾ ਮਿਲਦਾ। ਹੁਣ ਤੁਸੀਂ ਆਹ ਵੀ ਆ ਕੇ ਚੈੱਕ ਕਰ ਲਓ। ਤੁਸੀਂ ਸ਼ਰਟਾਂ ਲੈਣੀਆਂ ਹੈਗੀਆਂ, ਵੱਡੇ ਵੱਡੇ ਸ਼ੋਰੂਮਾਂ ਜਾਂਦੇ ਹੋ, ਦੁਕਾਨਾਂ ਤੇ ਜਾਂਦੇ ਹੋ, ਇਹ ਬਹੁਤ ਤੁਹਾਨੂੰ ਮਹਿੰਗੀਆਂ ਲਾਉਂਦੇ ਆ, ਕੱਪੜਾ ਕੁਆਲਿਟੀ ਬਹੁਤ ਵੀਕ ਹੁੰਦੀ ਆ। ਤੁਹਾਨੂੰ ਅਸੀਂ ਕੁਆਲਿਟੀ ਬਹੁਤ ਸੋਹਣੀ ਦੇਣੀ ਆ। ਦੇਖੋ ਤੁਸੀਂ ਚੈੱਕ ਕਰ ਲਓ ਕੱਪੜਾ ਕਿੰਨਾ ਸੋਹਣਾ ਤੇ ਰੇਟ ਇਹਦੇ ਬਹੁਤ ਜ਼ਿਆਦਾ ਘੱਟ ਆ। ਮਤਲਬ ਪੈਂਟਾਂ ਸ਼ਰਟਾਂ ਦੇ ਵਿੱਚ ਬਹੁਤ ਸਾਰੀ ਵੈਰਾਈਟੀ ਆ ਚੁੱਕੀ ਆ। ਵੈਸੇ ਵੀ ਇਸ ਵੇਲੇ ਪੂਰੇ ਵਰਲਡ ਦੇ ਵਿੱਚ ਮਸ਼ਹੂਰ ਆ Matushree Dastar ਅਸਲ ਰੰਗ ਸਦਾਈ ਦੇ ਪੰਜਾਬ ਦੇ ਮੁੰਡੇ ਜਿਹੜੇ ਦਸਤਾਰਾਂ ਸਿਉਂਦੇ ਉਹਨਾਂ ਦਾ ਨੰਬਰ ਇੱਕ ਫੇਵਰਟ ਬ੍ਰਾਂਡ ਇਹ ਬਣ ਚੁੱਕਾ।
ਦੇਖ
ਪੰਜ ਸੌ ਪੰਜਾਹ ਤੋਂ ਵੱਧ ਰੰਗ ਆ, ਰੰਗ ਫੇਡ ਹੋ ਜਵੇ ਕਹਿੰਦੇ ਤੁਸੀਂ ਵਾਪਸ ਕਰਕੇ ਤਿੰਨ ਮਹੀਨੇ ਦੇ ਅੰਦਰ ਨਵਾਂ ਲੈ ਕੇ ਜਾ ਸਕਦੇ। ਬਾਈ ਜੀ ਰੰਗ ਖਾਕੀ ਆ, ਸ਼ੇਡ ਬੜੇ ਪਏ ਆ, ਇਹਦਾ ਦੱਸ ਦਿਓ ਪਲੀਜ਼।
ਦੇਖੋ ਜੀ, ਅਲੱਗ-ਅਲੱਗ ਪੰਜਾਬ ਪੁਲਿਸ ਦੀ ਵਰਦੀ ਨਾਲ ਮੈਚ ਕਰਦੀਆਂ ਦਸਤਾਰਾਂ ਹੈ, ਜਿਹੋ ਜਿਹਾ ਉਹਨਾਂ ਦਾ ਰੈਂਕ ਆ ਉਦਾਂ ਦੀਆਂ ਵਰਦੀਆਂ ਹੁੰਦੀਆਂ, ਉਹਨਾਂ ਦੇ ਨਾਲ ਮਿਲਦੇ ਰੰਗ ਆ ਜੀ ਸਾਰੇ, ਚਾਹੇ ਰੂਬੀਆ 'ਚ ਲੈ ਲਓ ਚਾਹੇ ਫੁੱਲ ਵੈਲ 'ਚ ਲੈ ਲਓ। ਫੁੱਲ ਵੈਲ ਦੀ ਜਿਹੜੀ ਨੱਬੇ ਦਿਨਾਂ ਦੀ ਗਾਰੰਟੀ ਅਸੀਂ ਪੱਗ ਦੀ ਪੱਕੇ ਬਿੱਲ ਤੇ ਲਿਖ ਕੇ ਦਿੰਨੇ ਆ, ਤੇ ਉਦੋਂ ਬਾਅਦ ਡੱਬ ਪੈ ਜਾਣ ਝਿਰਕੀ ਟੋਕ ਵਾਪਸ ਕਰਕੇ ਨਵੀਂ ਪੱਗ ਲੈ ਜਾਓ। ਤੇ ਲਾਈਨਿੰਗ ਦੀ ਕੁਆਲਿਟੀ, ਸੂਟ ਤੁਸੀਂ ਦਸ ਦਸ ਬਾਰਾਂ ਬਾਰਾਂ ਹਜ਼ਾਰ ਵਾਲਾ ਲੈ ਲੈਂਦੇ ਹੋ, ਪਰ ਦੇਸੀ ਜੇ ਬ੍ਰਾਂਡ ਦੀ ਲਾਈਨਿੰਗ ਲਾ ਲੈਂਦੇ ਹੋ। ਹੁਣ ਦੇਸੀ ਬ੍ਰਾਂਡ ਦੀ ਲਾਈਨਿੰਗ ਲਾਉਣ ਦੀ ਲੋੜ ਨਹੀਂ, ਮਾਤੂ ਸ਼੍ਰੀ ਦਸਤਾਰ ਦੀ ਚਾਲੀ ਰੁਪਏ ਮੀਟਰ ਦੀ ਲਾਈਨਿੰਗ ਲਾ ਲਓ, ਇਹਦੇ 'ਚ ਵੀ ਤੁਹਾਨੂੰ ਅਸੀਂ ਢਾਈ ਸੌ ਤੋਂ ਤਿੰਨ ਸੌ ਰੰਗ ਦੇ ਦਾਂਗੇ।
ਸੋ ਆਹ ਤੁਸੀਂ ਆ ਕੇ ਚੈੱਕ ਕਰ ਲਓ, ਤੁਸੀਂ ਬਲੇਜ਼ਰਾਂ ਲੈਣੀਆਂ, ਚੈੱਕ ਦੇ ਵਿੱਚ ਲੈਣੀਆਂ, ਪਲੇਨ ਚ ਲੈਣੀਆਂ, ਸਾਡੇ ਕੋਲ ਬਹੁਤ ਸਾਰੀ ਵੈਰਾਈਟੀ ਆ। ਦੇਖੋ, ਚਾਹੇ ਤੁਸੀਂ ਚੈੱਕ 'ਚ ਲੈ ਜਾਓ, ਚਾਹੇ ਤੁਸੀਂ ਕੁਟਰਾਈ 'ਚ ਲੈ ਜਾਓ, ਰੰਗ ਇੱਥੇ ਬਹੁਤ ਸਾਰੇ ਆ। ਤੁਸੀਂ ਚੈੱਕ ਕਰ ਲਓ, ਚਾਹੇ ਤੁਸੀਂ ਐਸਡੀਐਮ ਹੋ, ਤੁਸੀਂ ਡੀਐਸਪੀ ਹੋ, ਤੁਸੀਂ ਐਸਐਸਪੀ ਹੋ, ਤੁਸੀਂ ਇਹ ਵੱਡੇ ਵੱਡੇ ਅਫਸਰ ਜਿਹੜੇ ਪੈਂਟਾਂ ਦੇ ਨਾਲ ਬਲੇਜ਼ਰਾਂ ਪਾਉਂਦੇ, ਉਹਨਾਂ ਦੇ ਲਈ ਇੱਥੇ ਬਹੁਤ ਸਾਰੇ ਡਿਜ਼ਾਈਨ ਆ ਗਏ, ਰੇਟ ਬੜੇ ਘੱਟ ਹੈਗੇ ਆ।
ਆ ਚੱਕੋ ਜੀ, ਉਨੱਤੀ ਸੌ ਪਚਾਨਵੇਂ ਦਾ ਟੂ ਪੀਸ ਤੇ ਸੈਂਤੀ ਸੌ ਸੱਠ ਦਾ ਥ੍ਰੀ ਪੀਸ। ਖਾਲੀ ਕੱਪੜਾ ਨਹੀਂ, ਕੋਟ ਪੈਂਟ ਸਟਿਚ ਕਰਕੇ ਦਿੰਦਾ ਮਾਤੂ ਸ਼੍ਰੀ। ਆ ਚੱਕੋ ਜੀ, ਉਨੱਤੀ ਸੌ ਪਚਾਨਵੇਂ ਟੂ ਪੀਸ, ਸੈਂਤੀ ਸੌ ਸੱਠ ਦਾ ਥ੍ਰੀ ਪੀਸ। ਰੰਗਾਂ ਵਿੱਚ ਹੀ ਆ ਚੈੱਕ ਕਰੋ ਜੀ, ਲਾਈਟ ਡਾਰਕ ਰੰਗ ਤੁਹਾਡੇ ਮਨਪਸੰਦ ਦੇ। ਆ ਵੀ ਉਨੱਤੀ ਸੌ ਪਚਾਨਵੇਂ ਚ, ਆ ਵੀ ਉਨੱਤੀ ਸੌ ਪਚਾਨਵੇਂ ਚ, ਜਿਹੜਾ ਮਰਜ਼ੀ ਰੰਗ ਤੁਸੀਂ ਆਪਦੀ ਮਰਜ਼ੀ ਦਾ ਟੂ ਪੀਸ ਤੇ ਥ੍ਰੀ ਪੀਸ ਦਾ ਡਿਜ਼ਾਈਨ ਬਣਵਾ ਸਕਦੇ ਹੋ। ਔਰ ਗੱਲ ਕਰੀਏ ਸ਼ੇਰਵਾਨੀਆਂ ਦੀ, ਕਹਿੰਦੇ ਦਸ ਦਸ ਬਾਰਾਂ ਬਾਰਾਂ ਹਜ਼ਾਰ ਬਾਜ਼ਾਰ 'ਚ ਰੈਂਟ ਚੱਲਦਾ, ਪਰ ਇਹ ਸ਼ੇਰਵਾਨੀਆਂ ਪੰਜ ਸੱਤ ਹਜ਼ਾਰ 'ਚ ਰੈਡੀ ਸਟਿਚ ਕਰਕੇ ਦੇ ਦਾਂਗੇ।
ਆਹ ਤੁਸੀਂ ਚੈੱਕ ਕਰ ਲਓ, ਕਿੰਨੇ ਸੋਹਣੇ ਸੋਹਣੇ ਸਾਡੇ ਕੋਲ ਡਿਜ਼ਾਈਨ ਹੈਗੇ ਆ। ਰੰਗ ਤੁਸੀਂ ਕੋਈ ਵੀ ਇੱਥੋਂ ਲੈ ਕੇ ਜਾ ਸਕਦੇ। ਜੇਕਰ ਆਪਾਂ ਆਹ ਵਾਲੇ ਡਿਜ਼ਾਈਨ ਦੀ ਗੱਲ ਕਰੀਏ, ਬਾਜ਼ਾਰ ਦੇ ਵਿੱਚ ਜਾਓਗੇ ਦਸ ਹਜ਼ਾਰ ਰੁਪਏ ਦਾ ਟੂ ਪੀਸ ਕੋਟ ਮਿਲਣਾ, ਅਸੀਂ ਤੁਹਾਨੂੰ ਉਨੱਤੀ ਸੌ ਪਚਾਨਵੇਂ ਦੇ ਵਿੱਚ ਸਿਲਾਈ ਕਰਕੇ ਦੇ ਦੇਣਾ। ਰੰਗ ਇਹਦੇ ਵਿੱਚ ਬਹੁਤ ਸਾਰੇ ਆ, ਚਾਹੇ ਤੁਸੀਂ ਤਰਸੇਮ ਜੱਸੜਾ ਡਿਜ਼ਾਈਨ ਬਣਾਉਣਾ, ਇਹ ਵੀ ਤੁਹਾਨੂੰ ਆਪਾਂ ਉਨੱਤੀ ਸੌ ਪਚਾਨਵੇਂ ਦੇ ਦੇਣਾ। ਜੇ ਤੁਸੀਂ ਇਹਦੇ ਵਿੱਚ ਥ੍ਰੀ ਪੀਸ ਕੋਟ ਪੈਂਟ ਲੈਣਾ, ਜਿਹਦਾ ਬਾਜ਼ਾਰ 'ਚ ਪੰਦਰਾਂ ਹਜ਼ਾਰ ਰੁਪਏ ਰੇਟ ਆ, ਅਸੀਂ ਤੁਹਾਨੂੰ ਦਵਾਂਗੇ ਸੈਂਤੀ ਸੌ ਸੱਠ ਦੇ ਵਿੱਚ। ਸੋ ਚੈਲੰਜ ਇਹ ਆ, ਆਫਰਾਂ ਇੱਥੇ ਬਹੁਤ ਸਾਰੀਆਂ ਲੱਗ ਚੁੱਕੀਆਂ ਆ, ਬਹੁਤ ਸਾਰਾ ਸੁਪਰ ਕੱਪੜਾ ਹੈਗਾ, ਰੇਟ ਬਾਜ਼ਾਰ ਨਾਲੋਂ ਘੱਟ ਆ। ਕੋਟ ਪੈਂਟ, ਕੁੜਤੇ ਪਜਾਮੇ, ਬਲੇਜ਼ਰ, ਬਾਸਕਟਾਂ, ਪੈਂਟਾਂ, ਸ਼ਰਟਾਂ, ਸ਼ੇਰਵਾਨੀਆਂ, ਡਿਜ਼ਾਈਨਰ ਕੁੜਤੇ ਪਜਾਮੇ, ਟਾਈਆਂ, ਪੱਗਾਂ ਲੈਣੀਆਂ, ਛੇਤੀ ਪਹੁੰਚੋ ਪੁਤਲੀ ਘਰ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ, Matushree Dastar ਦੇ ਸਟੋਰ ਤੇ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh Tv, ਸ਼੍ਰੀ ਅੰਮ੍ਰਿਤਸਰ ਸਾਹਿਬ।